ਲਓ ਵੀ ਸੱਜਣੋ, ਅੱਜ ਤੁਹਾਨੂੰ ਖਰਾ ਸੋਨਾ ਦਿਖਾ ਦਿੰਦੇ। ਖਰੇ ਸੋਨੇ ਤੋਂ ਮਤਲਬ ਨੁਕਰੀ ਵਛੇਰੀ ਲਿਆਏ ਆ, ਛੋਟੀ ਉਮਰ ਦੀ ਆ ਤੇ ਆਪਣੇ ਫਾਰਮ ਤੋਂ ਸਾਰਿਆਂ ਤੋਂ ਨੁਕਰਿਆਂ ਚੋਂ ਆ ਜਿਹੜੀ ਸਾਰਿਆਂ ਤੋਂ ਸਸਤੀ ਬੱਚੀ ਆ। ਤੇ ਪਿੰਡੇ ਪੁੰਡੇ ਦੇ ਸਪੋਟ ਹੈ ਨਹੀਂ, ਸਿਰਫ ਕੰਨਾਂ 'ਚ। ਸਾਰੀ ਡਿਟੇਲ ਦਵਾਂ, ਕਿਹੜੇ ਘੋੜੇ ਦੀ ਹੈ, ਕਿੰਨੇ ਟਾਈਮ ਦੀ ਆ, ਕੀ ਮਾਂ ਦੀ ਡਿਟੇਲ ਆ, ਹਨਾ। ਤੇ ਬੱਚੀ ਚੰਗੀ ਆ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਮਿੱਤਰੋ। ਅੱਜ ਤੁਹਾਡੀ ਡਿਮਾਂਡ ਤੇ ਨੁਕਰੀ ਵਛੇਰੀ ਲਿਆਏ ਆ। ਆਪਾਂ ਇੱਕ ਵੀਡੀਓ ਪਾਈ ਸੀ ਨੁਕਰੇ ਜਾਨਵਰ, ਪੰਜ ਵਛੇਰੀਆਂ ਸੀ, ਇੱਕ ਵਛੇਰਾ ਸੀ, ਫਾਰਮ 'ਚ ਖੁੱਲ੍ਹੇ ਭੱਜੇ ਫਿਰਦੇ। ਤੇ ਤੁਸੀਂ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਮੇਰੇ ਹਿਸਾਬ ਨਾਲ ਡੇਢ ਲੱਖ ਵਿਊ ਆਇਆ ਉਹ ਵੀਡੀਓ ਤੇ ਇੱਕ ਦੋ ਦਿਨਾਂ 'ਚ। ਐਂ ਨਹੀਂ ਵੀ ਜ਼ਿਆਦਾ ਲੰਮਾ ਟਾਈਮ ਚੱਲ ਕੇ ਨਹੀਂ, ਇੱਕ ਦੋ ਦਿਨਾਂ 'ਚ ਆਇਆ। ਤੇ ਬਾਹਲੇ ਭਰਾਵਾਂ ਦੀ ਡਿਮਾਂਡ ਆ ਬਈ ਉਹ ਲਿਬੜੀ ਲਿਬੜੇ ਹੋਏ ਸੀ ਜਾਨਵਰ ਸਿਰਫ, ਕਿਉਂਕਿ ਠੰਡ ਦਾ ਟਾਈਮ, ਨਵ੍ਹਾਏ ਘੱਟ ਜਾਂਦੇ, ਇੱਕ ਥੋੜ੍ਹੀ ਲੇਬਰ ਦੀ ਪ੍ਰੋਬਲਮ ਹੋਣ ਕਰਕੇ ਨਾ ਝਾੜ ਝੂੜੇ ਘੱਟ ਜਾਂਦੇ। ਤੇ ਭਰਾਵਾਂ ਦੀ ਡਿਮਾਂਡ ਆ ਬਈ ਨਵ੍ਹਾ ਕੇ ਇਹਦੀਆਂ ਫੋਟੋ ਵੀਡੀਓ ਪਾਓ। ਤੇ ਜ਼ਿਆਦਾ ਲੰਮੇ ਟਾਈਮ ਤੋਂ ਲਿਬੜੇ ਹੋਣ ਕਰਕੇ ਨਵ੍ਹਾਇਆ ਤੇ ਮੈਲ ਜਿਹੀ ਤਾਂ ਚੱਜ ਨਾਲ ਨਹੀਂ ਲਈ, ਪਰ ਫਿਰ ਵੀ ਨਵ੍ਹਾ ਕੇ ਮੈਂ ਸੋਚਿਆ ਵੀ ਚਲੋ ਇੱਕ ਵੀਡੀਓ ਪਾ ਦਈਏ। ਤਿੰਨਾਂ ਚਾਰਾਂ ਵਛੇਰੀਆਂ ਦੀ ਦੋਸਤੋ ਫੋਟੋ ਵੀਡੀਓ ਨਵ੍ਹਾ ਕੇ ਖਿੱਚੀ ਪਈ ਆ। ਇੱਕ ਇੱਕ ਕਰਕੇ ਡੇਲੀ ਫੋਟੋ ਵੀਡੀਓ ਪਾਵਾਂਗੇ। ਬਸ ਤੁਸੀਂ ਚੈਨਲ ਨਾਲ ਜੁੜੇ ਰਹੋ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਜੇ ਨੋਟੀਫਿਕੇਸ਼ਨ ਔਨ ਨਹੀਂ ਕੀਤੀ ਤਾਂ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਕਿ ਜਦੋਂ ਵੀਡੀਓ ਪੈ ਜੇ ਤੁਹਾਨੂੰ ਉਦੋਂ ਵੀ ਪਤਾ ਚੱਲ ਜੇ। ਤੇ ਮਿੱਤਰੋ, ਵੀਡੀਓ ਲਿਆਂਦੀ ਹੈ ਨੁਕਰੀ ਬੱਚੀ ਦੀ, ਜੇ ਪਸੰਦ ਆਈ ਤਾਂ ਲਾਈਕ ਕਮੈਂਟ ਸ਼ੇਅਰ ਕਰ ਦਿਓ ਤੇ ਆਪਾਂ ਡਿਟੇਲ ਦਿੰਦੇ ਹਾਂ ਇਹਦੀ। ਤੇ ਮਿੱਤਰੋ, ਸੋਚਿਆ ਵੀ ਪਹਿਲਾਂ ਸਾਰਿਆਂ ਤੋਂ ਪਹਿਲਾਂ ਸਾਰਿਆਂ ਤੋਂ ਛੋਟੇ ਮੁੱਲ ਦੀ ਨੁਕਰਿਆਂ ਵਿੱਚੋਂ ਪਾਈਏ ਵੀਡੀਓ। ਤੇ ਬੱਚੀ ਆ ਮੇਰੇ ਹਿਸਾਬ ਨਾਲ ਦਸ ਗਿਆਰਾਂ ਮਹੀਨਿਆਂ ਦੇ ਆਸ-ਪਾਸ ਇਹਦੀ ਉਮਰ ਹੋਈ ਆ। ਹੱਥਾਂ ਪੈਰਾਂ ਦੀ ਪੂਰੀ ਸਾਫ਼ ਆ, ਕੰਨਾਂ ਕੁੰਨਾਂ ਦੀ ਸੁਨੱਖੀ ਆ। ਤੇ ਡੋਡਾਂ ਵਾਲਾ ਇਹ ਪ੍ਰਿੰਸ, ਜਿਹੜਾ ਮੰਨ ਲਓ ਨੁਕਰਿਆਂ 'ਚ ਸਭ ਤੋਂ ਪਹਿਲਾਂ ਰਿਲਾਇੰਸ ਵਾਲਿਆਂ ਨੇ ਲਏ ਆ, ਜਾਂ ਨੁਕਰਿਆਂ 'ਚ ਲੋਹਾ ਬਣਾਉਣ ਵਾਲੇ ਘੋੜੇ ਆ, ਹਨਾ, ਆਪਾਂ ਦੇਖੀਏ ਤਾਂ ਡੋਡਾਂ ਵਾਲੇ ਰਾਜੂ ਤੇ ਪ੍ਰਿੰਸ ਹੋਣੇ ਆ। ਪ੍ਰਿੰਸ ਨੇ ਬਹੁਤ ਟੌਪ ਟੌਪ ਦੇ ਬੱਚੇ ਪੈਦਾ ਕੀਤੇ। ਉਹਨਾਂ 'ਚ ਇੱਕ ਬੱਚਾ ਦੋਸਤੋ ਇਹਦਾ ਸੰਤੂ ਵਾਲੇ ਪਿੰਡ ਖੜ੍ਹਾ ਸੀ ਸੁਲਤਾਨ। ਤੇ ਆਹ ਸੁਲਤਾਨ ਦੀ ਬੱਚੀ ਹੈ ਜੀ। ਸਿਰਫ ਕੰਨਾਂ 'ਚ ਥੋੜ੍ਹੇ ਸਪੋਟ ਆ ਤੇ ਪਿੰਡੇ ਪੁੰਡੇ 'ਤੇ ਹੈ ਨਹੀਂ। ਉਹ ਵੀ ਆਪਾਂ ਤਾਂ ਦੱਸਿਆ ਤੁਹਾਨੂੰ, ਕਈ ਵਾਰ ਅਗਲਾ ਕਹਿ ਦਿੰਦਾ ਬਾਈ ਸਪੋਟਲੈਸ ਹੈ। ਜਿਵੇਂ ਕੰਨਾਂ 'ਚ ਦੋਸਤੋ ਇਹਦੇ ਇੱਕ ਦੋ ਪਰਸੈਂਟ ਸਪੋਟ ਹੈਗੇ ਆ, ਪਰ ਪਿੰਡੇ 'ਤੇ ਨੁਮਾਏ 'ਤੇ ਵੀ ਕੋਈ ਸਪੋਟ ਨਹੀਂ। ਗਰਦਨ ਗੁਰਦਨ ਦੀ ਚੰਗੀ ਆ, ਬਾਲ ਭੌਰੀਆਂ ਦੀ ਸਾਫ਼ ਆ ਤੇ ਹੱਥਾਂ ਪੈਰਾਂ ਦੀ ਸਾਫ਼ ਆ। ਦੋਸਤੋ, ਨੁਕਰਿਆਂ ਨੂੰ ਖਰਾ ਸੋਨਾ ਕਹਿ ਦਿੰਦੇ ਆਪਾਂ ਨਾ ਵੀ ਜਦੋਂ ਮਰਜ਼ੀ ਖਰੀਦ ਲਓ, ਜਦੋਂ ਮਰਜ਼ੀ ਵੇਚ ਲਓ। ਤਾਂ ਉਹ ਚੀਜ਼ ਨੂੰ ਦੇਖਦੇ ਹੋਏ ਕਾਫੀ ਭਰਾ ਨੁਕਰੇ ਇੰਨੀ ਨੂੰ ਜ਼ਿਆਦਾ ਰੁਝਾਅ ਵੱਧ ਚੱਲਿਆ। ਤੇ ਹੁਣ ਫੋਨ ਆਉਂਦੇ ਬਾਈ ਨੁਕਰੀ ਦੀ ਫੋਟੋ ਪਾ ਦਿਓ, ਵੀਡੀਓ ਪਾ ਦਿਓ। ਤੇ ਨੁਹਾਈ ਨਹੀਂ ਹੋਣ ਕਰਕੇ ਇਹਦੀ ਫੋਟੋ ਵੀਡੀਓ ਖਿੱਚੀਆਂ ਨਹੀਂ ਸੀ, ਤਾਂ ਅੱਜ ਫੋਟੋਆਂ ਵੀ ਨਾਲ ਖਿੱਚੀਆਂ ਤੇ ਸੋਚਿਆ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਲਈ। ਤਾਂ ਮਿੱਤਰੋ, ਬੱਚੀ ਦੇਖ ਲਿਓ, ਚੰਗੀ ਹਾਈਟ ਕੱਢ ਜਿਓ।
ਤੇ ਗੁਲਾਬੀ ਅੰਦਰੋਂ ਚਮੜੀ ਜਿਹੜੀ ਗੁਲਾਬੀ ਬਣ, ਗਰਦਨ ਗੁਰਦਨ ਦੀ ਚੰਗੀ ਆ, ਖੜਨੀ ਖੁੜਨੀ ਚੰਗੀ ਆ। ਮੂੰਹ ਮਹਾਂਦਰਾ ਦੇਖ ਸਕਦੇ ਹੋ ਤੁਸੀਂ, ਕੰਨਾਂ ਕੁੰਨਾਂ ਦੀ ਵੀ ਸੁਨੱਖੀ ਆ। ਓਵਰਆਲ ਚੰਗੀ, ਲੈਂਥ ਲੁੰਥ ਵੀ ਸੋਹਣੀ ਆ। ਬਾਕੀ ਬੱਚੀ ਨਵੀਂ ਉਮਰ ਦੇ, ਥੋੜ੍ਹੀ ਸਾਂਭਣ ਵਾਲੀ ਤਾਂ ਜ਼ਰੂਰ ਆ, ਪਰ ਸੰਭੇ ਤੇ ਚੰਗਾ ਬਣਨ ਵਾਲੀ ਆ, ਕਹਿਣ ਤੋਂ ਭਾਵ। ਤੇ ਬਾਕੀ ਜੇ ਕਿਸੇ ਭਰਾ ਨੂੰ ਨੁੱਕਰੀ ਬੱਚੀ ਦੀ ਲੋੜ ਹੋਵੇ ਤਾਂ ਬੱਚੀ, ਮੈਂ ਨੰਬਰ ਬੋਲ ਦਿੰਦਾ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਤਾਂ ਮਿੱਤਰੋ, ਆਹ ਬੱਚੀ ਦੇਖ ਸਕਦੇ ਹੋ ਤੁਸੀਂ ਤੇ ਨੰਬਰ ਦੇ ਤੇ ਰੇਟ ਦਾ ਸੰਪਰਕ ਨੰਬਰ 'ਤੇ ਕਰ ਲਿਓ। ਧੰਨਵਾਦ।